ਬੇਲਾ ਸਾਡੇ ਇਲਾਕੇ ਦਾ ਆਨ ਬਾਨ ਤੇ ਸ਼ਾਨ। ਗੇੜਾ ਲਾਓਗੇ ਤਾਂ ਆਪਾਂ ਜ਼ਰੂਰ ਦਸ ਵੀਹ ਤੀਹ ਪੰਜਾਹ ਦੇ ਨਾਲ ਮਾਨ ਸਨਮਾਨ ਜਿਹੜਾ ਆਪਾਂ ਜ਼ਰੂਰ ਕਰ ਦਈਏ। ਇਸ ਉਮਰ ਦੇ ਵਿੱਚ ਭੱਜਣਾ ਵੀ ਬਹੁਤ ਔਖਾ, ਆਪਣੇ ਤੋਂ ਡਿੰਗਰੀ ਪੱਟੀ ਜਾਣੀ ਆ ਉਮਰ ਜਾ ਕੇ। ਇਹਨਾਂ ਵਾਸਤੇ ਵੀ ਇੱਕ ਵਾਰ ਖੁੱਲ ਕੇ ਤਾੜੀਆਂ ਲਾ ਦਿਓ। ਉਹ ਜਿਹੜੇ ਜਿਹੜੇ ਮਿੱਤਰੂ ਨੂੰ ਪਿਆਰ ਕਰਦੇ, ਇੱਕ ਵਾਰ ਤਾੜੀ ਲਾ ਕੇ ਦੱਸ ਦਿਓ। ਲਓ ਆ ਗਿਆ, ਕੌਣ ਆ ਗਿਆ? ਇਹ ਮਿੱਤਰੂ ਪਹਿਲਵਾਨ ਬੇਲਾ। ਦੇਖੋ ਰਫਤਾਰ ਕਿੰਨੀ ਹੈ। ਆਹ ਉਮਰ 'ਚ ਮੈਂ ਕਹਿੰਦਾ ਆਪਾਂ ਤੇ ਡਿੰਗਰੀ ਪੱਟੀ ਜਾਣੀ, ਪਰ ਇੱਧਰ ਰਫਤਾਰ ਦੇਖੋ ਮੱਲ ਦੀ। ਲੋ ਸਾਹਮਣੇ ਦੇਖੀਏ ਕੌਣ ਪ੍ਰਾਹੁਣਾ ਆਇਆ, ਨਹੀਂ ਫੁੱਲ ਖਿੜ ਗਏ ਨੇ ਸੂਹੇ। ਆਓ ਜੀ, ਕਾਲਾ ਪਹਿਲਵਾਨ ਜੀ ਕਿੱਥੇ ਹੈ? ਤੇ ਬਹੁਤ ਬਹੁਤ ਧੰਨਵਾਦ ਮੇਰੇ ਤਾਇਆ ਜੀ ਰਾਮ ਮੂਰਤੀ ਜੀ, ਕਿਸਾਨ ਮਜ਼ਦੂਰ ਏਕਤਾ ਦਾ ਜਿਹੜਾ ਸੱਦਾ ਵੀ ਦਿੰਦੇ ਆ ਤੇ ਮੇਰੇ ਪੰਜਾਬੀ ਵੱਲੋਂ ਤਾਂ ਖੁਸ਼ ਹੋ ਕੇ ਜਿਹੜੇ ਪੰਜ ਸੌ ਦੇ ਵੱਡੇ ਮਾਨ ਸਨਮਾਨ ਵੀ ਭੇਜੇ, ਬਹੁਤ ਬਹੁਤ ਧੰਨਵਾਦ ਕਰਦੇ ਆ। ਤੇ ਇਹਨਾਂ ਦਾ ਸੁਪੁੱਤਰ ਸੰਦੀਪ ਏਸੀ ਮਕੈਨਿਕ, ਮੇਰਾ ਭਰਾ ਮੇਰੇ ਤੋਂ ਵੱਡਾ ਹੈ, ਉਹਦਾ ਵੀ ਬਹੁਤ ਬਹੁਤ ਧੰਨਵਾਦ ਹੈ। ਉਹਦੇ ਵੱਲੋਂ ਵੀ ਜਿਹੜੇ ਵੱਡੇ ਸਹਿਯੋਗ ਮੇਰੇ ਪੰਜਾਬੀ ਵੱਲੋਂ ਤਾਂ ਖੁਸ਼ ਹੋ ਕੇ ਪੁੱਜਦੇ ਹੋਏ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਐਡਵੋਕੇਟ ਮਨਦੀਪ ਮੋਦਗਿੱਲ, ਪ੍ਰਧਾਨ ਰੋਪੜ ਬਾਰ ਐਸੋਸੀਏਸ਼ਨ, ਐਡਵੋਕੇਟ ਸੂਰਜ ਭਾਂਜੀ, ਐਡਵੋਕੇਟ ਧੀਰਜ ਕੌਸ਼ਲ ਜੀ, ਐਡਵੋਕੇਟ ਕੁਲਜਿੰਦਰ ਸਿੰਘ ਜੀ ਹੈਪੀ, ਮਨਦੀਪ ਸਿੰਘ ਜੀ ਖਵਾਸਪੁਰ, ਇਹਨਾਂ ਸਾਰੀਆਂ ਮਹਾਨ ਸ਼ਖਸੀਅਤਾਂ ਦੇ ਉੱਤੇ ਪਹੁੰਚਣ ਦੇ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ।
ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਵਿਚਕਾਰ ਬਹੁਤ ਹੀ ਸਤਿਕਾਰਯੋਗ ਸ਼ਖਸੀਅਤ ਹੈ ਸਰਦਾਰ ਮਨਦੀਪ ਮੋਦਗਿੱਲ ਜੀ, ਐਡਵੋਕੇਟ ਸਾਹਿਬ, ਪ੍ਰਧਾਨ ਨੇ ਰੋਪੜ ਬਾਰ ਐਸੋਸੀਏਸ਼ਨ ਦੇ। ਉਹਨਾਂ ਦੇ ਨਾਲ ਹੀ ਐਡਵੋਕੇਟ ਸੂਰਜਭਾਨ ਜੀ, ਬਹੁਤ ਬਹੁਤ ਧੰਨਵਾਦ ਕਰਦੇ ਆ। ਨਾਲ ਹੀ ਐਡਵੋਕੇਟ ਧੀਰਜ ਕੌਸ਼ਲ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਨਾਲ ਹੀ ਐਡਵੋਕੇਟ ਕੁਲਜਿੰਦਰ ਸਿੰਘ ਜੀ ਹੈਪੀ, ਬਹੁਤ ਬਹੁਤ ਧੰਨਵਾਦ। ਉਹਨਾਂ ਦੇ ਨਾਲ ਹੀ ਸਰਦਾਰ ਅਮਨਦੀਪ ਸਿੰਘ ਜੀ ਖਵਾਸਪੁਰਾ, ਸਾਡੇ ਪਰਮ ਪਿਆਰੇ ਮਿੱਤਰਾਂ ਦੇ ਵਿੱਚੋਂ ਉਚੇਚੇ ਤੌਰ ਤੇ ਪੁੱਜੇ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਨਿੱਘੀ ਜੈਨੋ ਹਾਰਦਿਕ ਸਵਾਗਤ ਹੈ। ਇਸ ਦੰਗਲ ਦੇ ਵਿੱਚ ਪੁੱਜਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਨਾਲ ਹੀ ਕਾਲਾ ਪਹਿਲਵਾਨ ਸਾਡਾ ਭਰਾ ਉੱਚੇ ਪਿੰਡ ਜਿਹੜਾ ਉਚੇਚੇ ਤੌਰ ਤੇ ਪੁੱਜਿਆ, ਬਹੁਤ ਬਹੁਤ ਧੰਨਵਾਦ ਹੈ। ਜਿਹਨੇ ਸ਼ਖਸੀਅਤਾਂ ਪੁੱਜੀਆਂ ਹੋਈਆਂ, ਸਰਦਾਰ ਜਸਵੀਰ ਸਿੰਘ ਜੀ ਨੰਬਰਦਾਰ ਜਟਾਣੇ ਵਾਲੇ ਪੁੱਜੇ ਹੋਏ, ਬਹੁਤ ਬਹੁਤ ਧੰਨਵਾਦ। ਨਿੱਘੀ ਜੈਨੋ ਹਾਰਦਿਕ ਸਵਾਗਤ ਹੈ। ਇਸੇ ਤਰ੍ਹਾਂ ਦੰਗਲ ਕਮੇਟੀ ਸਮਰਾਲਾ ਸਰਦਾਰ ਸੁਖਵਿੰਦਰ ਸਿੰਘ ਜੀ ਕਾਕਾ ਢਿੱਲੋਂ, ਨਾਲ ਹੀ ਪੋਲਾ ਨੰਬਰਦਾਰ ਜੀ ਮਾਨਕੀ ਸੇਖੋਂ ਸਾਹਿਬ ਦੇ ਨਾਲ ਹੀ ਬਹੁਤ ਹੀ ਸਤਿਕਾਰਯੋਗ ਹੈ ਸਾਡੇ ਪ੍ਰੇਮ ਸਿੰਘ ਜੀ ਨੰਬਰਦਾਰ ਸਾਹਿਬ ਸ਼ੇਰਗੜ੍ਹ ਬਾਬਾ ਫਲਾਈ ਵਾਲੇ ਪੁੱਜੇ ਹੋਏ, ਬਹੁਤ ਬਹੁਤ ਧੰਨਵਾਦ ਕਰਦੇ ਆ। ਜੱਗਾ ਪਹਿਲਵਾਨ ਹੈ ਜੀ ਡੀ ਐਸ ਅਕੈਡਮੀ, ਉਹ ਵੀ ਵੀਰ ਉਚੇਚੇ ਤੌਰ ਤੇ ਪੁੱਜਿਆ ਹੋਇਆ, ਬਹੁਤ ਬਹੁਤ ਧੰਨਵਾਦ।
ਹਾਂਜੀ, ਪ੍ਰੀਤ ਤੇ ਜਿਹੜਾ ਮੰਨੀ ਮਾਛੀਵਾੜਾ ਛੇਤੀ ਪਹੁੰਚੋ ਯਾਰ, ਖਾੜਾ ਖਾਲੀ ਹੋ ਗਿਆ। ਚੰਦਨ ਖੇੜੀ ਤੇ ਪੂਰਨ ਮੰਡ ਜਨਤਾ ਛੇਤੀ ਖਾੜੇ ਪਾਤਸ਼ਾਹ ਵਿੱਚ ਪਹੁੰਚੋ। ਭਲਵਾਨ ਜੀ, ਸਮੇਂ ਦੀ ਕਦਰ ਕਰੋ, ਛੇਤੀ ਆ ਜਾਓ। ਪ੍ਰੀਤ ਢਗੇੜਾ, ਮਨੀ ਮਾਛੀਵਾੜਾ, ਰੈਂਬੋ ਪਹਿਲਵਾਨ ਜੀ ਬਲਾੜੀ, ਗੋਰਾ ਪਹਿਲਵਾਨ ਜੀ ਗਰਚਾ, ਰਾਜ ਰਾਈਏਵਾਲ, ਸੈਫ ਅਲੀ ਪਹਿਲਵਾਨ ਜੀ ਚਮਕੌਰ ਸਾਹਿਬ ਤੇ ਸੋਨੂ ਚਮਕੌਰ ਸਾਹਿਬ, ਪਵਨ ਪਹਿਲਵਾਨ ਜੀ ਮੁੱਲਾਪੁਰ। ਪਹਿਲਵਾਨ ਜੀ ਛੇਤੀ ਪਹੁੰਚੋ। ਪਵਨ ਪੰਡਤ ਪਹਿਲਵਾਨ ਜੀ ਰੁੜਕੀ, ਅਸਰ ਪਹਿਲਵਾਨ ਜੀ ਮਗਰੌੜ, ਇਹ ਸਾਰੇ ਪਹਿਲਵਾਨ ਆਪਣੇ ਆਪ ਨੂੰ ਕਰਵਾ ਕੇ ਖਾੜੇ ਪਾਤਸ਼ਾਹ ਵਿੱਚ ਪਹੁੰਚੋ ਜੀ। ਮਨੀ ਮਾਛੀਵਾੜਾ।
ਬਾਈ
ਹੈਲੋ ਪਹਿਲਵਾਨ ਧਿਆਨ ਦਿਓ, ਸਮੇਂ ਤੋਂ ਲੇਟ ਹੈ। ਜਿਨ੍ਹਾਂ ਦੇ ਨਾਮ ਬੋਲੇ ਜਾਂਦੇ ਪਲੀਜ਼ ਜਲਦੀ ਅਖਾੜੇ ਵਿੱਚ ਆਓ। ਆ ਨਾਲ ਹੀ ਬਹੁਤ ਬਹੁਤ ਧੰਨਵਾਦ ਕਰਦੇ ਆ ਹੈਪੀ ਸਾਡਾ ਵੀਰ ਕਬੱਡੀ ਖਿਡਾਰੀ, ਜਿਸ ਭਰਾ ਦਾ ਇਕਵੰਜਾ ਹਜ਼ਾਰ ਰੁਪਏ ਦਾ ਵੱਡਾ ਸਹਿਯੋਗ ਹੈ। ਆਦੇ ਇਸ ਦੰਗਲ ਲਈ ਬਹੁਤ ਬਹੁਤ ਧੰਨਵਾਦ ਕਰਦੇ ਆ। ਉੱਥੇ ਹੀ ਅੰਮ੍ਰਿਤਪਾਲ ਕੈਨੇਡਾ ਇਕਵੰਜਾ ਹਜ਼ਾਰ ਰੁਪਏ ਦੇ ਵੱਡੇ ਸਹਿਯੋਗ ਆਦੇ ਇਸ ਦੰਗਲ ਲਈ ਬੋਲਦੇ ਹੋਏ ਬਹੁਤ ਬਹੁਤ ਧੰਨਵਾਦ ਹੈ। ਹਾਂਜੀ ਨਾਜਰੀ ਭਾਈ, ਪਹਿਲਵਾਨ ਜਲਦੀ ਅਖਾੜੇ ਵਿੱਚ ਪੁੱਜੋ।
ਹਾਂਜੀ ਗੋਰਾ ਜੱਟ ਉਰੇ ਗੋਰੇ ਤੂੰ ਮੇਰੇ ਕੋਲੇ। ਰੈਂਬੋ ਬਲਾੜੀ, ਰੈਂਬੋ ਬਲਾੜੀ ਕਿਹੜਾ ਬਈ? ਤੁਹਾਨੂੰ ਛੇਤੀ ਛੇਤੀ ਸਮਾਂ ਆਪਣੇ ਕੋਲ ਥੋੜਾ। ਰਾਜ ਰਾਈਏਵਾਲ ਸੈਫ ਅਲੀ ਚਮਕੌਰ ਸਾਹਿਬ, ਇਹ ਵੀ ਪਹਿਲਵਾਨ ਆਪਣੇ ਆਪ ਨੂੰ ਆਪਣਾ ਫਰਮਾ ਕੇ ਖਾੜੇ ਪਾਤਸ਼ਾਹ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ। ਰਾਜ
ਹੈਲੋ ਭਾਈ, ਪ੍ਰੀਤ ਢੰਗੇੜਾ, ਪ੍ਰੀਤ ਮੰਨੀ ਪਹਿਲਵਾਨ ਮਾਛੀਵਾੜਾ। ਭਾਈ ਪ੍ਰੀਤ ਕਿਉਂ ਨਹੀਂ ਆਉਂਦਾ?
ਘੁਲਦਾ ਨਹੀਂ ਜੀ।
ਬਹੁਤ ਬਹੁਤ ਧੰਨਵਾਦ ਦੰਗਲ ਕਮੇਟੀ ਸਮਾਣਾ ਰਹਿਣਾ ਤੇ ਜੱਗਾ ਵਿੱਚ ਔਰ ਚੇਚੇ ਤੌਰ ਤੇ ਪੁੱਜਿਆ, ਬਹੁਤ ਬਹੁਤ ਧੰਨਵਾਦ ਹੈ। ਔਰ ਰਹਿਣਾ ਸਮਾਣੇ ਵਾਲਾ ਤੇ ਨਾਲੀ ਜੱਗਾ ਸਮਾਣਾ, ਛੋਟਾ ਸਮਾਣਾ, ਉਹ ਚੇਚੇ ਤੌਰ ਤੇ ਪੁੱਜਿਆ, ਬਹੁਤ ਬਹੁਤ ਧੰਨਵਾਦ ਹੈ। ਬਈ ਪ੍ਰੀਤ ਢੰਗੇੜੇ ਵਾਲੇ ਆਏ ਹੋਏ ਜਾਂ ਨਹੀਂ? ਹੋਲੀ ਕੁਸ਼ਤੀ ਬਾਈ ਰਾਜ ਰਾਈਏਵਾਲ ਪਹਿਲਵਾਨ ਧਿਆਨ ਦਿਓ, ਰਾਜ ਪਹਿਲਵਾਨ ਰਾਈਏਵਾਲ ਜਲਦੀ ਆਵੇ। ਸੈਫ ਅਲੀ ਚਮਕੌਰ ਸਾਹਿਬ, ਸੋਨੂ ਪਹਿਲਵਾਨ ਚਮਕੌਰ ਸਾਹਿਬ, ਪਵਨ ਮੁੱਲਾਪੁਰ।
ਆ ਬਈ ਪੂਰਨ ਚੌਂਤਾ ਚੰਦਨ ਖੇੜੀ।
ਬਾਈ ਮਾੜਾ ਰੈਫਰੀ ਆਜੋ ਨੇੜੇ ਨੂੰ ਇਹਨਾਂ ਦੇ।
ਭਲਵਾਨ ਜੀ ਪੂਰਨ ਕਿੱਥੇ ਹੈ ਬਈ? ਸਾਡੇ ਵਿੱਚ ਕਾਲਾ ਪਹਿਲਵਾਨ ਜੀ ਉੱਚਾ ਪਿੰਡ, ਕਾਲਾ ਪਹਿਲਵਾਨ ਜੀ ਉੱਚੇ ਪਿੰਡ ਤੋਂ ਪਹੁੰਚ ਚੁੱਕੇ ਨੇ। ਇਹਨਾਂ ਦਾ ਵੀ ਇੱਥੇ ਪਹੁੰਚਣ ਤੇ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਬਾਈ ਰਾਜ ਰਾਈਏਵਾਲ ਲਾਸਟ ਵਾਰ ਨਹੀਂ ਤਾਂ ਪਰਚੀ ਪਾੜ ਕੇ ਪਰਾਂ ਸੁੱਟ ਦੇਣੀ ਹੈ, ਬਾਅਦ ਚੋਂ ਨਾ ਗੁੱਸਾ ਕਰਿਓ। ਸੈਫ ਅਲੀ ਚਮਕੌਰ ਸਾਹਿਬ,
ਚੰਦਨ ਪਰਚੀ ਲੈ ਜਾ ਬਈ ਮੇਰੇ ਕੋਲ।
ਸੈਫ ਅਲੀ ਭਾਈ ਜਿਹੜੇ ਪਹਿਲਵਾਨਾਂ ਦੀਆਂ ਪਰਚੀਆਂ ਲਿਖੀਆਂ ਹੋਈਆਂ, ਲੰਗੋਟੇ ਪਾ ਲਿਓ ਸਾਰੇ ਹੀ। ਆਹ ਨੋਟ ਕਰੋ, ਸਮਾਂ ਦੇਖੋ, ਆਪਾਂ ਸਭ ਬਹੁਤ ਲੇਟ ਆ। ਪਹਿਲਵਾਨ ਨੋਟ ਕਰੋ, ਜਿਹੜੇ ਪਹਿਲਵਾਨਾਂ ਦੀਆਂ ਕੁਸ਼ਤੀਆਂ ਲਿਖੀਆਂ ਹੋਈਆਂ ਉਹ ਤਿਆਰ ਹੋ ਜਿਓ। ਭਾਈ ਸੈਫ ਅਲੀ ਜਲਦੀ ਪੁੱਜੋ। ਸੈਫ ਅਲੀ, ਸੈਫ ਅਲੀ ਹੈ ਕਿਤੇ ਯਾਰ?
ਬਈ ਝੰਡੀ ਵਾਲੇ ਪਹਿਲਵਾਨਾਂ ਨੂੰ ਬੇਨਤੀ ਹੈ ਮੰਚ ਦੇ ਉੱਤੇ ਪਹੁੰਚਣ ਦੀ ਕਿਰਪਾਲਤਾ ਕਰੋ ਜੀ।
ਭਾਈ ਪੰਡਤ ਰੁੜਕੀ ਅਸ਼ਰਫ ਮਗਰੋੜ,
ਤਾਲਬ ਪਹਿਲਵਾਨ ਬਾਬਾ ਖਿਡਾਰੀ।
ਪੰਡਤ ਰੁੜਕੀ ਅਸ਼ਰਫ ਮਗਰੋੜ।
ਬਈ ਸੋਨੂ ਸ੍ਰੀ ਚਮਕੌਰ ਸਾਹਿਬ ਪਵਨ ਮੁੱਲਾਪੁਰ ਹੱਥ ਜੋੜੀ ਕਰੋ। ਕੁਛ ਕੁਸ਼ਤੀ ਸ਼ੁਰੂ ਕਰਾਉਣੀ ਹੈ, ਠੀਕ ਹੈ ਜੀ।
ਭਾਈ ਪਹਿਲਵਾਨ ਰਾਜ ਵਧੀਆ ਸੈਫ ਅਲੀ, ਰੈਫਰੀ ਕਿਹੜਾ ਫਰੀ ਹੈ? ਭਾਈ ਪੰਡਤ ਰੁੜਕੀ ਅਸ਼ਰਫ ਮਗਰੋੜ, ਰਾਜ ਆਓ ਇੱਧਰ ਆਓ।
ਸੋਨੂ ਚਮਕੌਰ ਸਾਹਿਬ। ਲਓ ਜੀ, ਤਾਲਬ ਪਹਿਲਵਾਨ ਪਹੁੰਚ ਚੁੱਕਿਆ ਹੈ ਤੇ ਦਿੱਲੀ ਵਾਲੇ ਪਹਿਲਵਾਨ ਨੂੰ ਬੇਨਤੀ ਹੈ ਨੇੜੇ ਲਈ।
ਭਾਈ ਬਿੰਨਾ ਪਹਿਲਵਾਨ ਦਿੱਲੀ ਆ ਵੀ ਹੱਥ ਜੋੜੀ ਲਈ। ਜਤਿੰਦਰ ਪਹਿਲਵਾਨ ਪਥਰੇੜੀ ਜੱਟਾਂ, ਜਤਿੰਦਰ ਆ ਵੀ ਪਹਿਲਵਾਨ। ਵਾਹ ਵੀ ਵਾਹ, ਜਸਵੀਰ ਸਿੰਘ ਦਾ ਸਪੁੱਤਰ ਹੈ। ਕਹਿੰਦੇ ਜਸਵੀਰ ਸਿੰਘ ਤਾਂ ਅੱਜ ਘਾਂਗੇ ਵਾਲਾ ਹੀ ਬਣੀ ਫਿਰਦਾ ਹੈ। ਨਹੀਂ ਉਹ ਰੀਸਾਂ।
ਰੈਫਰੀਆਂ ਨੂੰ ਬੇਨਤੀ ਹੈ ਵੀ ਸਮੇਂ ਦੀ ਕਦਰ ਕਰਨੀ ਹੈ।
ਹਾਂ ਭਾਈ ਪਹਿਲਵਾਨ ਪਲੀਜ਼ ਧਿਆਨ ਦਿਓ, ਜਲਦੀ ਨਾਲ ਅਖਾੜੇ ਦੇ ਵਿੱਚ ਪੁੱਜੋ। ਭਾਈ ਜੋਗੀ ਚਮਕੌਰ ਸਾਹਿਬ, ਗੁਰਵਿੰਦਰ ਗਗੜਵਾਲ, ਭਾਈ ਪਹਿਲਵਾਨ ਪਲੀਜ਼ ਧਿਆਨ ਦਿਓ, ਹੱਥ ਜੋੜੀਆਂ ਕਰਾਉਣੀਆਂ, ਗੇੜਾ ਲਵਾਉਣਾ ਹੈ। ਪਲੀਜ਼ ਆਓ ਅਖਾੜੇ ਦੇ ਵਿੱਚ। ਜਤਿੰਦਰ ਪਥਰੇੜੀ ਜੱਟਾਂ ਤੇ ਅਜੇ ਜਰਾ ਹੱਥ ਜੋੜੀ ਕਰੋ। ਨਾਲ ਹੀ ਕਮਲਜੀਤ ਪਹਿਲਵਾਨ ਡੁਮਸਰੀ ਤੇ ਲਾਲੀ ਮੰਡ ਚੌਂਕਾ, ਤਿੰਨ ਝੰਡੀਆਂ ਪਲੀਜ਼ ਪਹਿਲਵਾਨ ਧਿਆਨ ਦਿਓ, ਆਓ ਅਖਾੜੇ ਦੇ ਵਿੱਚ ਹੱਥ ਜੋੜੀਆਂ ਕਰੋ। ਜਤਿੰਦਰ ਪਥਰੇੜੀ ਜੱਟਾਂ ਜਲਦੀ ਪੁੱਜੋ।
ਗੁੱਜਰ ਮੁਸਲਮ ਪ੍ਰਬੰਧ ਕਮੇਟੀ ਵੱਲੋਂ, ਗੁੱਜਰ ਮੁਸਲਮ ਪ੍ਰਬੰਧ ਕਮੇਟੀ।